ਕੱਲ ਵਿਜ਼ਿਟ ਕਰਕੇ ਆਏ ਆ ਜੀ, ਉਸ ਮੁਤਾਬਕ ਉਸ ਤਰ੍ਹਾਂ ਸੜਕ ਤੇ ਖੜਿਆਂ ਨੂੰ ਨਹੀਂ, ਉਹ ਫਿਰ ਜਮ੍ਹਾਂ ਹੋ ਜਾਏਗਾ। ਇਹ ਇੱਕ ਇੱਕ ਘਰ ਜਾ ਕੇ ਦਿੱਤਾ ਜਾਏਗਾ। ਪਿੰਡਾਂ ਦੀ ਚੋਣ ਕਰ ਆਏ ਆ ਸਾਰੀ ਕੱਲ, ਉਸ ਪਿੰਡਾਂ ਜਾਇਆ ਜਾਏਗਾ। ਕੁਝ ਜਗ੍ਹਾ ਸਾਨੂੰ ਇੱਕ ਦੋ ਟੀਮਾਂ ਬੇੜੀ 'ਚ ਭੇਜਣੀਆਂ ਪੈਣਗੀਆਂ, ਜਿੱਥੇ ਪਾਣੀ ਬਹੁਤ 5-6 ਫੁੱਟ ਹੈ।
ਪੰਜਾਬ ਦੇ ਕਿਸਾਨਾਂ ਨੂੰ ਲੋਕਾਂ ਵੱਲੋਂ ਵੱਖ-ਵੱਖ ਸਹੂਲਤਾਂ ਭੇਜੀਆਂ ਜਾ ਰਹੀਆਂ। ਤਾਂ ਅੱਜ ਜਿਹੜੀ ਸਹੂਲਤਾਂ ਦੀ ਗੱਲ ਕਰ ਰਹੇ ਹਾਂ, ਇਸ ਵਾਰ ਜਿਹੜਾ ਅਨਾਜ ਨਹੀਂ ਬਲਕਿ ਲੋਕਾਂ ਨੂੰ ਵੀਆਈਪੀ ਸਹੂਲਤਾਂ ਦਿੱਤੀਆਂ ਜਾ ਰਹੀਆਂ, ਜਿਹਦੇ ਨਾਲ ਕਿ ਉਹ ਬਿਨਾਂ ਬੱਤੀ ਦੇ ਵੀ ਆਪਣਾ ਜੀਵਨ ਬਸਰ ਕਰ ਸਕਣ। ਤਾਂ ਰਾਸ਼ਨ ਤੋਂ ਇਲਾਵਾ ਤੁਸੀਂ ਦੇਖੋ ਡੌਗ ਫੀਡ ਤੱਕਨ ਜਿਹੜੀ ਹੈ ਇਸ ਦੇ ਵਿੱਚ ਪ੍ਰੋਵਾਈਡ ਕੀਤੀ ਜਾ ਰਹੀ ਹੈ। ਤਾਂ ਉਸ ਤੋਂ ਇਲਾਵਾ ਜਿਹੜਾ ਹੈ ਲਾਈਟਸ ਜਿਹੜੀਆਂ ਨੇ, ਤੁਸੀਂ ਦੇਖੋ ਕਿ ਇਹ ਲਾਈਟਸ ਜਿਹੜੀਆਂ ਇਸ ਵੇਲੇ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਚਾਰਜੇਬਲ ਲਾਈਟਸ ਨੇ ਜਿਹੜੀਆਂ ਕਿ ਇਸ ਦੇ ਵਿੱਚ ਇਸਤੇਮਾਲ ਹੋਣਗੀਆਂ। ਤੇ ਇਸ ਤੋਂ ਇਲਾਵਾ ਮੈਡੀਕਲ ਕਿੱਟ ਅਤੇ ਹੋਰ ਜ਼ਰੂਰੀ ਚੀਜ਼ਾਂ ਜਿਹੜੀਆਂ ਨੇ ਇੱਥੇ ਭੇਜੀਆਂ ਜਾ ਰਹੀਆਂ। ਤਾਂ ਇਹ ਮੈਡੀਕਲ ਟੀਮ ਵੀ ਨਾਲ ਭੇਜੀ ਜਾ ਰਹੀ ਹੈ ਤੇ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਸਭ ਤੋਂ ਵੱਡੀ ਚੀਜ਼ ਹੈ ਕਿ ਭਾਈ ਗੁਰਇਕਬਾਲ ਸਿੰਘ ਹਨਾ ਦੇ ਆਦੇਸ਼ਾਂ ਦੇ ਅਨੁਸਾਰ ਇਹ ਸਾਰੀਆਂ ਚੀਜ਼ਾਂ ਦਾ ਇਸਤੇਮਾਲ ਕੀਤਾ ਗਿਆ ਹੈ। ਤਾਂ ਭਾਈ ਸਾਹਿਬ, ਇਸ ਬੀਤੇ ਕੁਝ ਸਮੇਂ ਦੇ ਵਿੱਚ ਇੱਥੇ ਚੀਜ਼ਾਂ ਦੀ ਵੀਡੀਓਜ਼ ਵੀ ਆ ਰਹੀਆਂ ਕਿ ਰਾਸ਼ਨ ਦੀ ਬੜੀ ਬੇਕਦਰੀ ਹੋ ਰਹੀ ਹੈ, ਉੱਥੇ ਲੋਕ ਸਟਾਕ ਕਰ ਰਹੇ ਨੇ, ਤੇ ਹੁਣ ਤੁਸੀਂ ਕੀ ਉਪਰਾਲਾ ਕਰਨ ਜਾ ਰਹੇ ਹੋ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਕਈ ਜਗ੍ਹਾ ਤੇ 3-3 ਮਹੀਨੇ ਦਾ ਰਾਸ਼ਨ ਹੋ ਚੁੱਕਾ ਹੈ ਤੇ ਜਿਹੜਾ ਅੱਜ ਅਸੀਂ ਫਿਰ ਨਵੇਕਲਾ ਜਿਹਾ ਥੋੜ੍ਹਾ ਜਿਹਾ ਯਤਨ ਕੀਤਾ ਚੱਲਣ ਦਾ, ਇਹਦੇ 'ਚ ਅੱਜ ਅਚਾਰ ਹੈ, ਮੱਛਰਦਾਨੀ ਹੈ, ਉਹਨਾਂ ਨੂੰ ਸੌਣ ਵਿੱਚ ਤਕਲੀਫ ਨਾ ਹੋਵੇ, ਡਾਈਪਰ ਨੇ, ਸਰਚ ਲਾਈਟ, ਦੁੱਧ ਪੈਕਟਾਂ ਵਾਲਾ, ਮਾਚਸ, ਕੋਲਗੇਟ, ਦੂਸਰੇ ਬੁਰਸ਼ ਦੰਦਾਂ ਵਾਲੇ, ਬੇਲਪੂੜੀ, ਰਸ, ਚੋਕਰ ਪਸ਼ੂਆਂ ਦਾ ਵੱਡੀ ਤਾਦਾਦ 300 ਬੋਰੀ ਜਾ ਰਹੀ ਹੈ ਗੁਰੂ ਦੀ ਮਿਹਰ ਨਾਲ। ਪਾਣੀ ਡਿਸਪੋਜ਼ਲ, ਓਡੋਮਾਸ ਤੇ ਮੱਛਰਾਂ ਦੀ ਅਗਰਬੱਤੀ ਜਿਹੜੀ ਕਛੂਆ ਛਾਪ ਤੇ ਹੋਰ ਅਗਰਬੱਤੀਆਂ ਔਰ ਮੈਡੀਕਲ ਕਿੱਟ, ਇਹ ਅੱਜ ਸਾਰਾ ਨਵੇਕਲਾ ਜਿਹਾ ਸਮਾਨ। ਜਿਵੇਂ ਮੈਂ ਪਹਿਲੇ ਵੀ ਭੁੱਲ ਗਿਆ ਹਾਂ ਵੀ ਡੋਗ ਫੀਡ ਵੀ,
ਡੌਗ ਫੀਡ ਜਿਹੜੀ ਹੈ ਸਭ ਤੋਂ ਇੰਪੋਰਟੈਂਟ ਹੈ। ਡੌਗ ਫੀਡ ਕਿਸ ਕਰਕੇ?
ਡੋਗ ਫੀਡ ਇੰਨੀ ਜ਼ਰੂਰੀ ਹੈ, ਜਦੋਂ ਅਸੀਂ ਅਜਨਾਲੇ ਵੱਲ ਗੇੜਾ ਲਾਇਆ ਤੇ ਇੱਕ ਆਮ ਬਿਸਕੁਟ ਕੁੱਤਾ ਸੀ ਤੇ ਉਹਨੂੰ ਇੱਕ ਖਵਾਇਆ, ਦੂਜਾ ਖਵਾਇਆ, ਪੂਰਾ ਪੈਕਟ ਉਹ ਖਾ ਗਿਆ। ਇਹਦਾ ਮਤਲਬ ਵੀ ਉਹ ਵੀ ਕਾਫੀ ਦਿਨਾਂ ਤੋਂ ਭੁੱਖੇ ਨੇ ਤੇ ਉਹਦੇ ਤੋਂ ਹੀ ਫਿਰ ਅੱਜ ਡੋਗ ਫੀਡ ਵੀ ਸਾਨੂੰ ਦਿੱਲੀ ਦੀਆਂ ਸੰਗਤਾਂ ਨੇ ਵੀ ਬਹੁਤ ਮੇਰੇ ਮਗਰ ਖੜੀਆਂ ਨੇ, ਸਹਿਯੋਗ ਦਿੱਤਾ। ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤੋਂ ਸਾਰੀ ਨਾਲ ਡਾਕਟਰਾਂ ਦੀ, ਨਰਸਾਂ ਦੀ ਟੀਮ ਭੇਜ ਰਹੇ ਨੇ। ਲਿਟਲ ਵੀਰ ਜੀ ਹਰਮਿੰਦਰਪਾਲ ਸਿੰਘ, ਉਹਨਾਂ ਦਾ ਵੀ ਧੰਨਵਾਦ ਹੈ। 6 ਜਗ੍ਹਾ ਤੋਂ ਟੀਮਾਂ ਕੰਮ ਕਰ ਰਹੀਆਂ ਨੇ, ਰਾਮ ਤੀਰਥ ਰੋਡ ਤੋਂ ਵੀ, ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਤੋਂ ਵੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਤੋਂ ਵੀ, ਪਹੂਵਿੰਡ ਸਾਹਿਬ ਬਾਬਾ ਦੀਪ ਸਿੰਘ ਦੇ ਜਨਮ ਸਥਾਨ ਤੋਂ ਵੀ, ਲੁਧਿਆਣੇ ਤੋਂ ਵੀ ਤੇ ਬਟਾਲੇ ਤੋਂ, ਉੱਥੇ ਵੀ ਇਸੇ ਤਰ੍ਹਾਂ ਭਲਾਈ ਕੇਂਦਰ ਹੈ।
ਅੱਛਾ, ਇਹ ਕਿਵੇਂ ਉਪਰਾਲਾ ਆਇਆ ਕਿ ਇਹਨੂੰ ਕੀ ਮਾਰਕੀਟਿੰਗ ਕੀਤੀ ਜਾਏਗੀ ਕਿ ਉੱਥੇ ਜਾ ਕੇ ਵੰਡ ਦਿੱਤਾ ਜਾਏਗਾ ਕਿ ਜਾਂ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਹੈ?
ਕੱਲ ਵਿਜ਼ਿਟ ਕਰਕੇ ਆਏ ਆ ਜੀ, ਉਸ ਮੁਤਾਬਕ ਉਸ ਤਰ੍ਹਾਂ ਸੜਕ ਤੇ ਖੜਿਆਂ ਨੂੰ ਨਹੀਂ, ਉਹ ਫਿਰ ਜਮ੍ਹਾਂ ਹੋ ਜਾਏਗਾ। ਇਹ ਇੱਕ ਇੱਕ ਘਰ ਜਾ ਕੇ ਦਿੱਤਾ ਜਾਏਗਾ। ਪਿੰਡਾਂ ਦੀ ਚੋਣ ਕਰ ਆਏ ਆ ਸਾਰੀ ਕੱਲ, ਉਸ ਪਿੰਡਾਂ 'ਚ ਜਾਇਆ ਜਾਏਗਾ। ਕੁਝ ਜਗ੍ਹਾ ਸਾਨੂੰ ਇੱਕ ਦੋ ਟੀਮਾਂ ਬੇੜੀ 'ਚ ਭੇਜਣੀਆਂ ਪੈਣਗੀਆਂ, ਜਿੱਥੇ ਪਾਣੀ ਬਹੁਤ 5-6 ਫੁੱਟ ਹੈ, ਪਰ ਸਮਾਨ ਉੱਥੇ ਲੋੜ ਹੈ, ਉੱਧਰ ਬੇੜੀਆਂ ਵਿੱਚ ਜਾਣਗੇ। ਜਿੱਥੋਂ ਤੱਕ ਟਰਾਲੀਆਂ ਜਾਣਗੀਆਂ, ਛੋਟੀਆਂ ਗੱਡੀਆਂ ਪਿੱਛੇ ਲਾ ਦਾਂਗੇ ਅਤੇ ਟਰਾਲੀਆਂ ਦੇ ਵਿੱਚ ਸਮਾਨ। ਅੱਜ ਟਰਾਲੀਆਂ ਇੱਥੇ ਮੰਗਾ ਲਈਆਂ ਗਈਆਂ, ਤੁਸੀਂ ਸਾਰੀਆਂ ਕੈਮਰੇ ਦਿਖਾ ਦੇਣਾ।
ਜਿੱਥੇ ਮਤਲਬ ਜਿਸ ਤਰ੍ਹਾਂ ਲੁੱਟ ਮਾਰੀ ਜਾਂ ਅਸੀਂ ਇਹਨੂੰ ਕਹਿੰਦੇ ਸਟਾਕ ਹੋ ਰਿਹਾ, ਹੁਣ ਉਹਦੇ ਤੋਂ ਬਚਾਅ ਕਰਨ ਵਾਸਤੇ ਕੰਮ ਕੀਤਾ ਜਾਏਗਾ।
ਨਾ ਨਾ, ਅਸੀਂ ਉਹ ਪਿਛਲੀ ਵਾਰੀ ਵੀ ਸੰਕੋਚ ਕੀਤਾ ਸੀ ਉਸ ਚੀਜ਼ ਦਾ। ਆਪਾਂ ਉੱਥੇ ਤੱਕ ਜਾਣ ਦਾ ਯਤਨ ਕਰਦੇ ਹਾਂ ਜਿੱਥੇ ਨਹੀਂ ਕੋਈ ਪਹੁੰਚ ਰਿਹਾ। ਉਹ ਉੱਥੇ ਡੇਰੇ ਨੇ 4-5 ਇਕੱਠੇ ਹੋਣ ਨਾ, ਉਹਨੂੰ ਡੇਰਾ ਕਹਿ ਦਿੰਦੇ ਪਿੰਡਾਂ 'ਚ। ਡੇਰੇ ਨੇ ਫਿਰ ਉਹਨਾਂ ਘਰਾਂ ਵਿੱਚ ਜਿੱਥੇ ਕਿ 50-50 ਪਿੰਡਾਂ 'ਚ ਫੈਮਲੀਆਂ ਨੇ, 60-60 ਫੈਮਲੀ, ਉਹਨਾਂ ਫੈਮਲੀਆਂ ਦੇ ਘਰ ਜਾ ਕੇ ਦੇਣਾ ਅਸੀਂ। ਇਹ ਸਾਰਾ ਥੋੜ੍ਹਾ ਚਲੋ ਕੀਮਤੀ ਸਮਾਨ ਹੈ, ਸਹੀ ਬੰਦੇ ਨੂੰ ਪਹੁੰਚੇ, ਜਿਹਨੂੰ ਕਦਰ ਹੀ ਨਹੀਂ ਉੱਥੇ ਫਿਰ ਐਵੇਂ ਫਾਇਦਾ ਨਹੀਂ।
ਅੱਛਾ, ਇਸ ਤਰ੍ਹਾਂ ਸਮਾਨ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਅਕਸਰ ਲੋਕ ਜਿਹੜੀਆਂ ਚੀਜ਼ਾਂ ਤੇ ਭੇਜਦੇ ਨੇ, ਲੇਕਿਨ ਬੜੀਆਂ ਵਡਮੁੱਲੀਆਂ ਚੀਜ਼ਾਂ ਨੇ ਔਰ ਇਹ ਤੇ ਕਿਸੇ ਆਮ ਘਰਾਂ 'ਚ ਨਹੀਂ ਹੁੰਦੀਆਂ, ਤੇ ਹੁਣ ਉਹਨਾਂ ਦੇ ਘਰਾਂ 'ਚ ਜਾਣਗੀਆਂ ਜਿਨ੍ਹਾਂ ਦੇ ਘਰ 'ਚ ਹਨੇਰਾ ਹੈ।
ਆਪ ਜਿੱਥੇ ਮਤਲਬ ਸੰਗਤ ਆ ਜਾਂਦੀ ਹੈ ਨਾ ਜੀ, ਉੱਥੇ ਫਿਰ ਇੱਕ ਗੁਰੂ ਦੀ ਕਲਾ ਵਰਤਦੀ ਹੈ। ਹੁਣ ਜਦੋਂ ਸਾਰੇ ਸ਼ਹਿਰਾਂ ਦੀਆਂ, ਦਿੱਲੀ ਦੀਆਂ ਹੋਰ ਸੰਗਤਾਂ ਸਾਰੀਆਂ ਰਲ ਗਈਆਂ, ਉਹ ਫਿਰ ਇਹ ਉਹ ਸੋਚ ਵਿੱਚੋਂ ਆਪਣੇ ਆਪ ਹੀ ਸਭ ਕੁਝ ਨਿਕਲਿਆ ਜੀ।
ਲਾਈਟ ਜਿਹੜੀ ਹੈ, ਇਹ ਲਾਈਟ ਤੇ ਬੜੀ ਯੂਨੀਕ ਹੈ ਆਪਣੇ ਆਪ ਦੇ ਵਿੱਚ, ਇੱਦਾਂ ਦੀ ਕਦੀ ਵੇਖੀ ਨਹੀਂ ਜੀ ਅਸੀਂ ਦੇਖ ਰਹੇ ਹਾਂ ਜਿਹੜੀ ਲਾਈਟ।
ਹਾਂਜੀ ਹਾਂਜੀ ਹਾਂਜੀ, ਇਹ ਲਾਈਟ ਜੀ ਭਾਵੇਂ ਸੂਰਜ ਦਾ ਚਾਨਣਾ ਹੋਵੇ, ਸੋਲਰ ਲਾਈਟ ਹੈ, ਉਹਦੇ ਨਾਲ ਵੀ ਆਪਣੇ ਆਪ ਚਾਰਜ ਹੋ ਜਾਂਦੀ। ਕੋਈ ਸੈੱਲ ਪਾਉਣ ਦੀ ਨਹੀਂ ਲੋੜ, ਕੋਈ ਕੁਝ ਕਰਨ ਦੀ ਨਹੀਂ ਲੋੜ, ਬਸ ਇਹ ਬਟਨ ਹੀ ਨੱਪਣਾ ਇਹ ਵਾਲਾ।
ਮੋਬਾਈਲ ਵੀ ਚਾਰਜ ਹੋ ਜਾਂਦਾ। ਅੱਛਾ, ਮੋਬਾਈਲ ਵੀ ਚਾਰਜ ਹੋ ਜਾਂਦਾ।
ਅਤੇ ਹਾਂਜੀ, ਅਤੇ ਜੇ ਜਿਹੜੀ ਆਮ ਚਾਨਣਾ, ਸੂਰਜ ਨਹੀਂ ਵੀ ਹੈਗਾ, ਟਿਊਬ ਹੀ ਜਗ ਰਹੀ ਹੈ, ਉਹਦੇ ਨਾਲ ਵੀ ਚਾਰਜ ਹੋ ਜਾਏਗੀ।
ਅੱਛਾ, ਟਿਊਬ ਨਾਲ ਵੀ ਚਾਰਜ ਹੋ ਜਾਂਦਾ।
ਜੇ ਹਾਂਜੀ, ਆਮ ਜਿਹੜੀ ਬੱਤੀ ਆਮ ਘਰ ਉੱਥੇ ਲੱਗੀ ਹੈ ਨਾ, ਉਹਦੇ ਨਾਲ ਵੀ ਚਾਰਜ ਹੋ ਜਾਏਗੀ। ਅਤੇ ਜਦੋਂ ਬੱਤੀ ਗਈ ਹੈ, ਹੁਣ ਇਹਦੇ ਉੱਤੇ ਜਦੋਂ ਹੱਥ ਰੱਖਦੇ ਆ, ਇਹ ਆਪਣੇ ਆਪ ਅੰਦਰ ਜਾਵਾਂਗੇ ਨਾ, ਜਗ ਪਏਗੀ।
ਅੱਛਾ, ਇਹਦੇ ਨਾਲ ਮੋਬਾਈਲ ਵੀ ਚਾਰਜ ਹੋ ਜਾਏਗਾ।
ਮੋਬਾਇਲ ਹੋ ਜਾਏਗਾ ਜੀ ਚਾਰਜ। ਹਾਂ, ਮੈਨੂੰ ਨਹੀਂ ਸੀ ਪਤਾ ਮੋਬਾਇਲ ਵੀ ਚਾਰਜ ਹੋ ਜਾਏਗਾ।
ਮੋਬਾਈਲ ਵੀ ਚਾਰਜ। ਅੱਛਾ, ਤੇ ਕਿੰਨਾ ਕੁ ਫਾਇਦੇਮੰਦ ਚੀਜ਼ਾਂ ਨੇ। ਅਕਸਰ ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਸ ਤਰ੍ਹਾਂ ਦਾ ਇੰਤਜ਼ਾਮਾਤ ਬਹੁਤ ਘੱਟ ਵੇਖਣ ਨੂੰ ਮਿਲਦਾ, VIP ਚੀਜ਼ ਨੇ, ਔਰ ਅਕਸਰ ਲੋਕਾਂ ਦੇ ਘਰਾਂ 'ਚ ਵੀ ਇਹ ਚੀਜ਼ਾਂ ਨਹੀਂ ਵੇਖਣ ਨੂੰ ਮਿਲਦੀਆਂ, ਜਿਹੜੇ ਕਿ ਹੁਣ ਉਹਨਾਂ ਤੱਕ ਪਹੁੰਚ ਨਹੀਂ, ਜਿਹੜੇ ਵਿਚਾਰੇ ਆਪਦਾ ਦੀ ਮਾਰ ਝੇਲ ਰਹੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਸਾਰੀ ਸੰਗਤ ਦੀ ਕਿਰਪਾ ਜੀ, ਸੰਗਤਾਂ ਕਰ ਰਹੀਆਂ ਨੇ, ਸੰਗਤ ਮੁੱਢ ਹੈ।
ਔਰ ਸੰਗਤ ਕਹਿੰਦੀ ਤੁਹਾਡੇ ਤੇ ਵਿਸ਼ਵਾਸ, ਅਸੀਂ ਇਸ ਕਰਕੇ ਆਏ ਹਾਂ ਜੀ।
ਆ ਚਲੋ ਸੰਗਤਾਂ ਜਿਵੇਂ ਜਿਵੇਂ ਵੀ, ਔਰ ਸਾਡਾ ਵੀ ਹੋ ਯਤਨ, ਹਰ ਚੀਜ਼ ਇੱਕ ਜੋ ਕੋਈ ਦੇ ਗਿਆ ਉਹ ਟਿਕਾਣੇ ਪਹੁੰਚੇ।
ਬਹੁਤ ਚੰਗਾ ਉਪਰਾਲਾ ਹੈ ਜੀ, ਇਸ ਚੀਜ਼ ਨੂੰ ਅਸੀਂ ਮੰਨਦੇ ਹਾਂ, ਕਿਉਂਕਿ ਅਕਸਰ ਲੋਕ ਇਹਨਾਂ ਚੀਜ਼ਾਂ ਦੀ ਅੱਜ ਦੀ ਜ਼ਰੂਰਤ ਵੀ ਪੈ ਗਈ ਹੈ, ਕਿਉਂਕਿ ਉੱਥੇ ਬੱਤੀ ਨਹੀਂ ਹੈ ਜਾਂ ਹੋਰ ਚੀਜ਼ਾਂ ਨਹੀਂ ਨੇ।
Thank you ਜੀ, thank you. ਹਾਂਜੀ, ਇਹ ਆਪ ਜੀ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ। ਜਦੋਂ ਤੁਸੀਂ ਇਸ ਤਰ੍ਹਾਂ ਭੇਜਦੇ ਹੋ ਅਗਾਂਹ ਵੀਡੀਓ, ਉਹ ਫਿਰ ਪ੍ਰੇਰਨਾ ਮਿਲਦੀ ਹੈ। ਅਤੇ ਚਲੋ ਜਿਹੜਾ ਵਿਸ਼ਵਾਸ ਉਹਨਾਂ ਦਾ ਬੱਝਾ, ਅਰਦਾਸ ਕਰਿਓ ਬੱਝਾ ਰਵੇ।
ਤਾਂ ਹੋਰ ਵੀ ਥੱਲੇ ਚੀਜ਼ਾਂ ਭੇਜੀਆਂ ਜਾਣਗੀਆਂ ਜੀ।
ਹਾਂਜੀ ਹਾਂਜੀ, ਅਸੀਂ ਹੁਣ ਐਤਵਾਰ ਨੂੰ ਬ੍ਰੇਕ ਦੇਵਾਂਗੇ, ਸੋਮਵਾਰ ਫਿਰ ਉਹ ਹੋਰ ਤਰ੍ਹਾਂ ਦੀਆਂ ਚੀਜ਼ਾਂ ਹੋਣਗੀਆਂ, ਚੱਪਲਾਂ ਦੇ ਜੋੜੇ, ਬੂਟ ਇਹੋ ਜਿਹੇ ਜਿਹੜੇ ਕਿ ਉਹ ਜਿੱਥੇ ਪਾਣੀ ਨਿਕਲ ਰਿਹਾ ਨਾ, ਉੱਥੇ ਹੁਣ ਕੀ ਕੀ ਲੋੜ ਹੈ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਸਮੇਂ ਦੇ ਮੁਤਾਬਕ ਚੀਜ਼ਾਂ ਤਾਂ ਕਿਸਾਨ ਵੀਰ ਜਿਹੜੇ ਨੇ ਘਰਾਂ 'ਚ ਬੈਠੇ ਨੇ, ਆਪਦਾ 'ਚ ਬੈਠੇ ਨੇ, ਉਹਨਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਹੈ ਤੇ ਹੁਣ ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਮਿਲਣਗੀਆਂ। ਤਾਂ ਖਾਸ ਉਪਰਾਲਾ ਹੈ। ਹੁਣ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਨਾਲ ਕਿੰਨਾ ਕੁ ਕਿਸਾਨਾਂ ਦੀ ਮੁਸ਼ਕਲਾਂ ਹੱਲ ਹੁੰਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.